ਅੱਜ ਉਹਨਾਂ ਕੋਲ ਟਾਈਮ ਨਹੀਂ, ਕੋਈ ਪੁੱਛਦਾ ਹੀ ਨਹੀਂ ਕੀ ਕੰਮ ਹੋਣਾ, ਕੀ ਕੰਮ ਨਹੀਂ ਹੋਣਾ। ਗੰਦੇ ਨਾਲੇ ਦਾ ਹਾਲ ਦੇਖੋ ਕੀ ਹੈ, ਇੰਨੀਆਂ ਕਿਤੇ ਸੜਕਾਂ ਦਾ ਦੇਖੋ ਕੀ ਹਾਲ ਹੈ, ਕਿਉਂਕਿ ਸਾਡਾ ਧਿਆਨ ਨਹੀਂ ਹੈ। ਉਹ ਸਾਨੂੰ ਇੰਨਾ ਲਟਕਾਉਂਦੇ ਆ। ਅਸੀਂ ਹਿੰਦੂ, ਸਿੱਖ, ਗੁਰਦੁਆਰਾ, ਮੰਦਰ, ਧਰਮਾਂ 'ਚ ਉਲਝੇ ਹੋਏ ਹਾਂ। ਮੇਰੀ ਇੱਥੇ ਬੇਨਤੀ ਹੈ ਕਿ ਅਸੀਂ ਸਾਰੇ ਲੋਕ ਇਹਨਾਂ ਚੀਜ਼ਾਂ ਉੱਤੇ ਉੱਠ ਕੇ ਜਿਹੜਾ ਵੀ ਕੋਈ ਬੇਅਦਬੀ ਕਰਦਾ, ਕਿਸੇ ਧਰਮ ਦੀ ਬੇਅਦਬੀ ਕਰਦਾ, ਉਹਦਾ ਹੀ ਡਟ ਕੇ ਮੁਕਾਬਲਾ ਕਰਾਂਗੇ, ਚਾਹੇ ਉਹ ਗੁਰਦੁਆਰਾ ਸਾਹਿਬ ਹੋਵੇ, ਚਾਹੇ ਉਹ ਮੰਦਰ, ਕਿਸੇ ਵੀ ਧਰਮ ਨਾਲ ਅਟੈਚ ਕਿਉਂ ਨਾ ਹੋਵੇ।
ਵੀਰ ਬਜਰੰਗੇ! ਬੋਲੇ ਸੋ ਨਿਹਾਲ!
ਮੈਂ ਤੇ ਮੀਡੀਆ ਨੂੰ ਵੀ ਦੱਸਣਾ ਚਾਹੁੰਦਾ, ਜਿਹੜੇ ਸਵਾਲ ਕਰਦੇ ਨੇ ਕਿ ਅਸੀਂ ਸ਼ਾਇਦ ਗਨਮੈਨਾਂ ਲਈ ਕੰਮ ਕਰਦੇ ਆ, ਹੁਣ ਜਿਹੜੇ ਗਨਮੈਨ ਲਈ ਕੰਮ ਕਰਦੇ ਹੋਣਗੇ, ਪਰ ਅਸੀਂ ਲੋਕ ਗਨਮੈਨ ਲਈ ਕੰਮ ਨਹੀਂ ਕਰਨਾ। ਸਾਨੂੰ ਕਿਸੇ ਤੋਂ ਡਰ ਹੀ ਨਹੀਂ ਕੋਈ। ਡਰ ਇਸ ਲਈ ਨਹੀਂ ਕਿ ਅਸੀਂ ਕੰਮ ਕੋਈ ਗਲਤ ਕਰਨਾ ਹੀ ਨਹੀਂ। ਨਾ ਅਸੀਂ ਕਿਸੇ ਨੂੰ ਗਾਲ ਕੱਢਣੀ ਹੈ, ਨਾ ਕੋਈ ਗਾਲ ਕੱਢੇ। ਜਦੋਂ ਅਸੀਂ ਕਿਸੇ ਬੰਦੇ ਨੂੰ ਐਵੇਂ, ਕੋਈ ਬੰਦਾ ਕੌਣ ਮੰਗਦਾ ਭਿੰਡਰਾਂ, ਕੌਣ ਕਹਿੰਦਾ ਸਾਨੂੰ ਖਾਲਿਸਤਾਨ ਚਾਹੀਦਾ ਯਾਰ? ਮੈਨੂੰ ਹਾਲੇ ਤੱਕ ਇਹ ਸਮਝ ਨਹੀਂ ਆਈ ਕਿਹੜੇ ਬੰਦੇ ਨੇ ਕਿਹਾ ਸਾਨੂੰ ਖਾਲਿਸਤਾਨ ਚਾਹੀਦਾ। ਅਸੀਂ ਲੋਕ ਰੌਲਾ ਪਾ ਪਾ ਕੇ ਖਾਲਿਸਤਾਨ, ਖਾਲਿਸਤਾਨ, ਐਵੇਂ ਖਾਲਿਸਤਾਨ ਖੜਾ ਕਰੀ ਜਾਂਦੇ ਹਾਂ। ਖਾਲਿਸਤਾਨ ਬਣ ਕੇ ਹੋਣਾ ਕੀ ਹੈ? ਅਸੀਂ ਪੰਜਾਬੀ ਹੈ, ਪੰਜਾਬੀ ਦੀ ਗੱਲ ਕਰੀਏ, ਅਸੀਂ ਚੰਡੀਗੜ੍ਹ ਦੀ ਗੱਲ ਕਰੀਏ, ਅਸੀਂ ਪਾਣੀਆਂ ਦੀ ਗੱਲ ਕਰੀਏ, ਸਾਡਾ ਧਿਆਨ ਉੱਧਰ ਨਹੀਂ ਜਾ ਰਿਹਾ। ਮੈਂ ਤਾਮੀ ਸਾਹਿਬ, ਸੁਨੀਲ ਤਾਮੀ ਜੀ ਤੋਂ ਬਹੁਤ ਪ੍ਰਭਾਵਿਤ ਹੋਇਆ। ਇਹਨਾਂ ਨਾਲ ਕਾਫੀ ਮੀਟਿੰਗਾਂ ਹੋਈਆਂ ਨੇ, ਬਹੁਤ ਵਧੀਆ ਵਿਚਾਰ ਲੱਗੇ। ਮੈਨੂੰ ਲੱਗਿਆ ਨਹੀਂ, ਸਾਨੂੰ ਰਲ ਕੇ ਕੰਮ ਕਰਨਾ ਚਾਹੀਦਾ, ਕਿਉਂਕਿ ਕਈ ਵਾਰ ਕੀ ਹੁੰਦਾ, ਜੇ ਦੋ ਚਾਰ ਬੰਦੇ, 10 ਬੰਦੇ ਇਕੱਠੇ ਨਹੀਂ ਹੋਣਗੇ ਤਾਂ ਕੰਮ ਨਹੀਂ ਹੁੰਦਾ। ਇਹਨਾਂ ਨੇ ਬੜੀ ਮਿਹਨਤ ਕੀਤੀ ਹੈ। ਆਪਾਂ ਸਾਰਿਆਂ ਨੂੰ ਪਤਾ ਜੀ, ਅੱਜ ਗੁੜ ਮੰਡੀ, ਤਲਾਬ ਮੰਦਰ ਰੋਡ, ਸਾਰੇ ਏਰੀਏ ਬਚੇ ਹੋਏ ਨੇ, ਉਹ ਸਭ ਇਹਨਾਂ ਦੀ ਦੇਣ ਹੈ। ਅੱਜ ਵੀ ਕੋਈ ਵੀ ਜੀਐਸਟੀ, ਕੋਈ ਇਨਕਮ ਟੈਕਸ ਆਣ ਕੇ ਪੰਜਾਬ ਸੋਚਦਾ ਕਿ ਸਾਨੂੰ ਦਰਵਾਜ਼ੇ ਨਾ ਬੰਦ ਹੋ ਜਾਣ।
ਵੀਰ ਬਜਰੰਗੇ!
ਇਹਨਾਂ ਤੋਂ ਸਿੱਖਿਆ ਲੈ ਕੇ ਅਸੀਂ ਤਲਾਬ ਮੰਦਰ ਰੋਡ ਤੇ ਵੀ ਇਹ ਕੰਮ ਕੀਤਾ, ਕਿਉਂਕਿ ਸਾਨੂੰ ਪਤਾ ਪਿੱਛੇ ਗੁੜ ਮੰਡੀ ਦਾ ਨਾਮ ਬੜਾ, ਤਾਮੀ ਸਾਹਿਬ ਬੈਠੇ ਆ। ਅਸੀਂ ਵੀ ਜੀਐਸਟੀ ਵਾਲੇ ਜਿਹੜੇ ਬੰਦੇ ਆਣੇ ਠੋਕ ਦੇਣੇ, ਫੜ ਲਓ ਵੀ ਜਿਹੜਾ ਹੁੰਦਾ ਠੋਕ ਦੋ, ਅਸੀਂ ਪਰਵਾਹ ਨਹੀਂ ਕੀਤੀ ਕੋਈ। ਅੱਜ ਸਾਡੇ ਵੀ ਏਰੀਏ 'ਚ ਕੋਈ ਬੰਦਾ ਵੜਦਾ ਨਹੀਂ। ਇਹ ਏਰੀਆ ਸਾਰਾ ਇੱਕੋ ਹੀ ਏਰੀਆ, ਇਹ ਸਾਰਾ ਇੱਕੋ ਹੀ ਏਰੀਆ। ਮੈਂ ਹੁਣ ਕਿਉਂਕਿ ਥੋੜੀ ਗਰਾਊਂਡ ਪਾਣੀ ਬਹੁਤ ਜ਼ਰੂਰੀ ਹੁੰਦੀ ਹੈ, ਤੇ ਹੁਣ ਮੈਂ ਸੁਨੀਲ ਤਾਮੀ ਜੀ ਜਿਹੜੇ ਇਸ ਸਾਡੇ ਸ਼ਿਵ ਸੈਨਾ ਦੇ ਪੂਰੇ ਨੈਸ਼ਨਲ ਪ੍ਰਧਾਨ ਨੇ, ਉਹਨਾਂ ਨੂੰ ਬੇਨਤੀ ਕਰਾਂਗਾ ਕਿ ਉਹ ਉੱਥੇ ਆਪਣੇ ਮੰਚ ਆ ਕੇ ਬੈਠਣ ਤੇ ਸਾਡੇ ਜਿਹੜੇ ਤਲਾਬ ਮੰਦਰ ਤੋਂ ਆਏ ਨੇ, ਇਹਨਾਂ ਨੂੰ ਸਨਮਾਨ ਕਰਨ।
ਜੈਕਾਰਾ ਵੀਰ ਬਜਰੰਗੇ!
ਹਰ ਹਰ ਮਹਾਦੇਵ!
ਜੈਕਾਰੇ ਵੀਰ ਬਜਰੰਗੇ! ਹਰ ਹਰ ਮਹਾਦੇਵ! ਸ਼ਿਵ ਸੈਨਾ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਸ਼ਿਵ ਸੈਨਾ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਬੋਲੇ ਸੋ ਨਿਹਾਲ!
ਸਤਿ ਸ੍ਰੀ ਅਕਾਲ।
ਜੈਕਾਰਾ ਵੀਰ ਬਜਰੰਗੇ! ਬੋਲੇ ਸੋ ਆਇਓ ਆਇਓ ਜੈਨ ਸਾਹਿਬ, ਤੁਸੀਂ ਇੱਧਰਲੀ ਸਾਈਡ ਆ ਜਾਣਾ ਜੀ।
ਹਾਂਜੀ, ਜੈ ਸ਼੍ਰੀ ਰਾਮ ਜੀ। ਸਾਡੇ 'ਚ ਬਹੁਤ ਹੀ ਮਾਨਯੋਗ ਹਸਤੀਆਂ, ਅਖਿਲ ਭਾਰਤੀ ਸ਼ਿਵ ਸੈਨਾ ਰਾਸ਼ਟਰਵਾਦੀ ਜਨਰਲ ਸੈਕਟਰੀ, ਸਾਡੇ ਸੀਨੀਅਰ ਪੁਰਾਣੇ ਕਾਰਜਕਰਤਾ ਸ਼੍ਰੀ ਜ਼ੋਰ ਕੀ ਤਾਲੀਆਂ ਇੱਕ ਵਾਰ ਦਿਓੜਾ ਸਾਹਿਬ ਲਈ ਮਾਰ ਕੇ ਜਾਣ ਪੂਰੀ ਸਮੁੱਚੀ ਟੀਮ ਵੱਲੋਂ। ਜੈਕਾਰੇ ਵੀਰ ਬਜਰੰਗੇ, ਹਰ ਹਰ ਮਹਾਦੇਵ, ਬੋਲ ਸ਼ੰਕਰ ਭਗਵਾਨ ਕੀ। ਸਾਡੇ 'ਚ
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਸਾਡੇ 'ਚ ਦੂਜੀ ਮਾਨਯੋਗ ਹਸਤੀ ਸਾਡੇ ਪਾਰਟੀ ਦੇ ਪੰਜਾਬ ਪ੍ਰਧਾਨ ਸ਼੍ਰੀ ਵਿਨੇ ਕਪੂਰ ਜੀ ਜਲੰਧਰ ਤੋਂ ਆਏ ਨੇ, ਅੱਗੇ ਆਉਣ ਸਟੇਜ ਤੇ, ਤੇ ਸਾਡੇ ਤਾਂਗੜੀ ਸਾਹਿਬ ਉਹਨਾਂ ਨੂੰ ਆਸ਼ੀਰਵਾਦ ਦੇਣ। ਜੈਕਾਰੇ ਵੀਰ ਬਜਰੰਗੇ, ਹਰ ਮਹਾਦੇਵ। ਇੱਕ ਵਾਰ ਜ਼ੋਰ ਕੀ ਤਾਲੀਆਂ ਮਾਰਨ ਕਪੂਰ ਸਾਹਿਬ ਲਈ। ਸਾਡੇ ਨਾਲ ਹੀ ਸਾਡੇ ਪਾਰਟੀ ਦੇ ਚੇਅਰਮੈਨ ਸ਼੍ਰੀ ਕਪਿਲ ਭਾਰਦਵਾਜ ਜੀ ਅੱਗੇ ਆਉਣ ਸਟੇਜ ਤੇ, ਤੇ ਨਵੀ ਭਾਰਦਵਾਜ ਜੀ ਅੱਗੇ ਆਉਣ ਜਲੰਧਰ ਤੋਂ। ਤਾਂਗੜੀ ਸਾਹਿਬ ਇਹਨਾਂ ਨੂੰ ਵੀ ਆਸ਼ੀਰਵਾਦ ਦੇਣ। ਜ਼ੋਰ ਕੀ ਤਾਲੀਆਂ ਜੀ ਜਲੰਧਰ ਟੀਮ ਦੀ, ਜ਼ੋਰ ਕੀ ਤਾਲੀਆਂ। ਜੈਕਾਰੇ ਵੀਰ ਬਜਰੰਗੇ, ਹਰ ਹਰ ਮਹਾਦੇਵ।
ਬੈਠੋ ਬੈਠੋ।
ਨਾਲ ਹੀ ਸਾਡੇ ਤਲਾਬ ਬਾਜ਼ਾਰ ਦੇ ਸਾਡੀ ਆਨ ਬਾਨ ਸ਼ਾਨ ਸਾਡੇ ਰਮੇਸ਼ ਜੈਨ ਚਾਚਾ ਜੀ ਨੂੰ ਵੀ ਤਾਂਗੜੀ ਸਾਹਿਬ ਸਵਾਗਤ ਕਰਨ ਉਹਨਾਂ ਦਾ ਵੀ, ਜੈਨ ਸਾਹਿਬ ਦਾ ਵੀ।
ਆਓ ਜੀ, ਆਓ। ਸਾਡੀ ਕੋਈ ਲੋੜ ਨਹੀਂ ਹੈਗੀ,
ਹਾਂਜੀ ਹਾਂਜੀ, ਉਹਨਾਂ ਦੇ ਵੀ ਕਰੋ ਜੀ।
ਪਾਓ ਜੀ ਪ੍ਰਧਾਨ ਜੀ ਦੇ, ਪਾਓ ਜੀ ਪਹਿਲੇ।
ਇੱਕ ਵਾਰ ਜ਼ੋਰ ਕੀ ਤਾਲੀਆਂ ਰਮੇਸ਼ ਜੈਨ ਜੀ ਲਈ, ਜ਼ੋਰ ਕੀ ਤਾਲੀਆਂ। ਪਤਾ ਚੱਲਣਾ ਚਾਹੀਦਾ ਹੈ ਸ਼ਿਵ ਸੈਨਾ ਵਾਲਿਆਂ ਦਾ ਇੱਥੇ ਇਕੱਠ ਹੋਇਆ ਹੈ ਤੇ ਸਾਰੇ ਸਨਾਤਨੀ ਇਕੱਠੇ ਹੋਏ ਨੇ, ਹਿੰਦੂ ਸਿੱਖ ਏਕਤਾ ਦੇ ਪ੍ਰਤੀਕ ਲੁਧਿਆਣੇ ਦੀ। ਹਾਂਜੀ ਹਾਂਜੀ, ਜੈਨ ਸਾਹਿਬ ਅੱਗੇ ਆਉਣ, ਜਿਨ੍ਹਾਂ ਲਈ ਅੱਜ ਆ ਪ੍ਰੋਗਰਾਮ ਰੱਖਿਆ ਗਿਆ ਹੈ। ਸਾਰਿਆਂ ਨੂੰ ਪਤਾ ਹੈ, ਬਹੁਤ ਹੀ ਪੁਰਾਣੇ ਸਮਾਜ ਸੇਵਕ ਸਾਡੇ ਲੁਧਿਆਣੇ ਸ਼ਹਿਰ ਦੀ ਆਨ ਬਾਨ ਸ਼ਾਨ ਸਾਡੇ ਵਿਨੋਦ ਜੈਨ ਸਾਹਿਬ ਜੀ। ਇੱਕ ਵਾਰ ਜ਼ੋਰ ਕੀ ਜੈਨ ਸਾਹਿਬ ਲਈ ਤਾਲੀਆਂ ਮਾਰੋ ਜੀ, ਪਤਾ ਹੋਵੇ ਪ੍ਰਧਾਨ ਲਾਇਆ ਗਿਆ ਅੱਜ ਇੱਥੇ ਕਿਸੇ ਨੂੰ। ਹਰ ਹਰ ਮਹਾਦੇਵ।
ਆਓ ਜੀ ਇੱਧਰ ਹੀ।
ਹਾਂਜੀ, ਇੱਧਰ ਜੈਨ ਸਰ ਸਮਾਈਲ। ਫੜਾਓ ਜੀ ਲੈਟਰ।
ਹਲੋ ਤਾਂਗੜੀ ਸਾਹਿਬ। ਜੈਕਾਰੇ ਵੀਰ ਬਜਰੰਗੇ। ਹਰ ਹਰ ਮਹਾਦੇਵ। ਅੱਜ ਬਹੁਤ ਹੀ ਖੁਸ਼ੀ ਦੀ ਗੱਲ ਹੈ ਜੀ, ਸਾਡੇ ਅਖਿਲ ਭਾਰਤੀ ਸ਼ਿਵ ਸੈਨਾ ਰਾਸ਼ਟਰਵਾਦੀ ਦੇ ਰਾਸ਼ਟਰੀ ਪ੍ਰਧਾਨ ਸ਼੍ਰੀ ਸੁਨੀਲ ਤਾਂਗੜੀ ਜੀ ਦੇ ਵੱਲੋਂ ਅੱਜ ਸਾਡੇ ਵਿਨੋਦ ਜੈਨ ਜੀ ਨੂੰ ਪ੍ਰਧਾਨ ਲਗਾਇਆ ਗਿਆ ਹੈ। ਅਸੀਂ ਬਹੁਤ ਹੀ ਇਹਨਾਂ ਨੂੰ ਧੰਨਵਾਦ ਕਰਦੇ ਹਾਂ ਤੇ ਸਮੁੱਚੀ ਟੀਮ ਵੱਲੋਂ ਇੱਕ ਆਸ਼ਵਾਸਨ ਲੈਂਦੇ ਹਾਂ ਤੇ ਦਿੰਦੇ ਹਾਂ ਕਿ ਜਿਹੜੀ ਸੋਚ ਨਾਲ ਤਾਂਗੜੀ ਸਾਹਿਬ ਨੇ ਇਹਨਾਂ ਨੂੰ ਪਾਰਟੀ ਦੀ ਸੇਵਾ ਤੇ ਕਮਾਂਡ ਸੌਂਪੀ ਹੈ, ਉਹ ਕਮਾਂਡ ਨੂੰ ਅੱਗੇ ਲੈ ਕੇ ਚੱਲਦੇ ਹੋਏ ਅਖਿਲ ਭਾਰਤੀ ਸ਼ਿਵ ਸੈਨਾ ਰਾਸ਼ਟਰਵਾਦੀ ਦੇ ਅਧੂਰੇ ਸੁਪਨੇ ਤੇ ਤਾਂਗੜੀ ਸਾਹਿਬ ਦੀ ਜਿਹੜੀ ਸੋਚ ਉਹ ਛੱਡ ਕੇ ਗਏ ਸੀ, ਉਹਨੂੰ ਅੱਗੇ ਲੈ ਕੇ ਜਾਂਦੇ ਹੋਏ ਸਾਡੀ ਸੋਚ ਤੇ ਖਰੇ ਉਤਰਨ ਤੇ ਪਾਰਟੀ ਦੇ ਸਾਰੇ ਕਾਰਜਕ੍ਰਮਾਂ ਦੇ ਵਿੱਚ ਇਦਾਂ ਹੀ ਅੱਗੇ ਸ਼ਾਮਿਲ ਹੁੰਦੇ ਰਹਿਣ। ਇੱਕ ਵਾਰ ਜ਼ੋਰ ਕੀ ਤਾਲੀਆਂ ਮਾਰੋ ਵਿਨੋਦ ਜੈਨ ਜੀ ਲਈ, ਇੱਕ ਜ਼ੋਰ ਕੀ ਤਾਲੀਆਂ। ਜੈਕਾਰੇ ਵੀਰ ਬਜਰੰਗੇ। ਸਾਰੇ ਆ ਜਾਓ ਆਪਣੀ ਸੀਟਾਂ ਤੇ ਜੀ।
ਚੇਅਰ ਅੱਗੇ ਕਰ ਲਓ ਜੀ, ਚੇਅਰ ਅੱਗੇ ਕਰ ਲਓ। ਪ੍ਰਧਾਨ ਜੀ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਅੱਗੇ ਕਰ ਲਓ ਚੇਅਰ। ਹੋਰ ਕਰ ਲਓ, ਹੋਰ ਕਰ ਲਓ, ਬਾਅਦ ਚ ਪਤਾ ਹੀ ਨਹੀਂ। ਬੰਦ ਕਰੀਏ ਬਾਈ ਓਏ। ਕਾਪੀਰਾਈਟ ਆ ਜੂਗਾ, ਬੰਦ ਕਰ ਦੇ ਯਾਰ।
ਭਾਜੀ, ਇਹ ਬੰਦ ਕਰ ਦਿਓ ਭਾਜੀ, ਆਹ ਬੰਦ ਕਰ ਦਿਓ ਮਾਈਕ, ਸਪੀਕਰ ਪਿੱਛੇ, ਸਪੀਕਰ ਬੰਦ ਕਰ ਦਿਓ। ਮੈਂ ਕਿਹਾ ਸਪੀਕਰ ਬੰਦ ਕਰ ਦਿਓ।
ਰਾਹੁਲ ਦੇ ਨਾਲ। ਮੈਂ ਜੰਮੂ ਗਿਆ। ਰਾਹੁਲ,
ਰਾਹੁਲ, ਰਾਹੁਲ,
ਬੁਲਾ ਲਓ। ਰਾਹੁਲ ਦਾ ਟੈਲੀਫੋਨ ਮੈਂ
ਸਿਸਟਮ ਦੇ ਦੱਸਣ ਚਾਹੀਦਾ ਵੀ ਹੁਣ ਅਸੀਂ ਕਿਹਨਾਂ ਨੂੰ ਬੁਲਾਉਣਾ। ਹਾਂ, ਉਹ ਆਪਣੀ ਮਰਜ਼ੀ ਨਾਲ ਦੇ।
ਕੋਈ ਨਹੀਂ, ਬਾਅਦ ਵਿੱਚ
ਮੈਨੂੰ ਪਤਾ ਲੱਗਾ।
ਬੁਲਾ ਰਹੇ ਜੀ।
ਜਲੰਧਰ ਦਾ ਪਿੱਛੇ ਖੜ ਗਏ।
ਸਰੋਪੇ ਪਾ ਕੇ ਆਹੋ, ਮੈਂ ਪਿੱਛੇ ਬੁਲਾ ਲਾ।
ਮੇਰੇ ਤੋਂ ਲੈ ਲਈ ਗਲਤੀ, ਮੇਰੇ ਤੋਂ ਲੈ ਲਈ ਗਲਤੀ ਤੁਹਾਡੀ। ਹਾਲ ਕੈਮਰਾ ਮੈਂ ਲਾ ਦੋ ਮੇਰੇ ਮੈਂ ਬੰਦ ਕਰ ਦਿੰਦਾ, ਬੰਦ ਕਰ ਦੇ, ਕਰ ਦੇ। ਉਹ ਬਣ ਗਿਆ ਪਿੰਡ। ਹਾਂਜੀ ਹਾਂਜੀ ਸਰ, ਅੱਜ ਲੁਧਿਆਣੇ ਆਏ ਦੇ ਵਿੱਚ ਜ਼ਿੰਮੇਵਾਰੀਆਂ ਦਿੱਤੀਆਂ ਨੇ, ਕੀ ਕਹਿਣਾ ਚਾਹੋਗੇ ਜੀ?
ਜਿੱਥੇ ਤੱਕ ਤਾਂ ਤਾਲੁਕ ਹੈ ਵੀ ਜ਼ਿੰਮੇਵਾਰੀਆਂ ਦਾ, ਵੀ ਇਹ ਬੜੇ ਪੁਰਾਣੇ ਸ਼ਿਵ ਸੈਨਾ ਨਾਲ ਜੁੜੇ ਹੋਏ ਨੇ, ਕਿਉਂਕਿ ਟਾਈਮ ਦੀ ਗੱਲ ਹੈ, ਹਾਲਾਤ ਬਦਲ ਗਏ। ਅੱਜ ਫੇਰ ਅਸੀਂ ਇਹਨਾਂ ਨੂੰ ਇੱਕ ਜ਼ਿੰਮੇਵਾਰੀ ਦਿੱਤੀ ਹੈ ਨਾਰਦਰਨ ਇੰਡੀਆ ਦੀ, ਉੱਤਰ ਭਾਰਤ ਦਾ ਪ੍ਰਮੁੱਖ ਲਗਾਇਆ, ਕਿਉਂਕਿ ਇਹਨਾਂ ਦਾ ਜੋਸ਼ ਔਰ ਜਜ਼ਬਾ ਦੇਖ ਕੇ ਵੀ ਅਸੀਂ ਇਹ ਇਹਨਾਂ ਨੂੰ ਜ਼ਿੰਮੇਵਾਰੀ ਦਿੱਤੀ ਹੈ।
ਜੈ ਸ਼੍ਰੀ ਰਾਮ ਜੀ, ਜੈ ਸ਼੍ਰੀ
ਬਾਈਟ ਖਰਾਬ ਹੋ ਗਈ ਵਿੱਚ ਆ ਕੇ।
ਯਾਰ ਉਹਨੂੰ
ਬਾਈ ਜੀ, 2 ਮਿੰਟ ਬੰਦ ਕਰਦੇ ਯਾਰ ਮਾਈਕ। ਦੁਬਾਰਾ ਬੋਲਿਓ ਜੀ। ਇਹ
ਤੁਸੀਂ ਬੋਲੋ, ਤੁਸੀਂ ਦੱਸੋ।
ਜਦ ਸੋਨੀਪਤ।
ਅੱਜ ਦੇ ਇਸ ਸ਼ੁਭ ਅਵਸਰ ਤੇ ਮੈਂ ਸਭ ਤੋਂ ਪਹਿਲਾਂ ਵਿਨੋਦ ਜੈਨ ਜੀ ਨੂੰ ਆਪਣੀ ਪਾਰਟੀ ਦੇ ਵਿੱਚ ਸ਼ਾਮਲ ਹੋਣ ਤੇ ਜੀ ਆਇਆਂ ਕਹਿੰਦਾ, ਕਿਉਂਕਿ ਪਾਰਟੀ 1982 ਤੋਂ ਸੰਘਰਸ਼ ਕਰ ਰਹੀ ਹੈ। ਉਹਨਾਂ ਸੰਘਰਸ਼ਾਂ ਤੋਂ ਨਿਕਲਦੀ ਹੋਈ ਅੱਜ ਫਿਰ ਤੋਂ ਅਸੀਂ ਇਹ ਮਹਿਸੂਸ ਕੀਤਾ ਹੈ ਕਿ ਇੱਕ ਰਾਜਨੀਤਿਕ ਤੌਰ ਤੇ ਪਾਰਟੀ ਨੂੰ ਉੱਭਰਨਾ ਚਾਹੀਦਾ। ਉਸ ਦੇ ਸਮੱਸਿਆਵਾਂ ਜਿਹੜੀਆਂ ਸ਼ਹਿਰ ਦੀਆਂ, ਲੋਕਾਂ ਦੀਆਂ, ਕਿਉਂਕਿ ਅਸੀਂ ਪਿਛਲੇ ਸਾਲਾਂ ਤੋਂ ਦੇਖ ਰਹੇ ਹਾਂ ਕਿ 10 ਸਾਲਾਂ ਤੋਂ ਬਣੀ ਹੋਈ ਆਮ ਆਦਮੀ ਪਾਰਟੀ ਅੱਜ ਦੋ ਸਟੇਟਾਂ ਦੇ ਵਿੱਚ ਰਾਜ ਕਰ ਰਹੀ ਹੈ ਤੇ ਸ਼ਿਵ ਸੈਨਾ ਪਿਛਲੇ 45 ਸਾਲ ਤੋਂ ਸੰਘਰਸ਼ ਕਰਦੀ ਹੈ। ਸ਼ਿਵ ਸੈਨਾ ਵੀ ਇੱਕ ਸੰਘਰਸ਼ ਤੋਂ ਨਿਕਲੀ ਹੋਈ ਪਾਰਟੀ ਆ। ਆਤੰਕਵਾਦ ਦੇ ਦੌਰ ਵੇਲੇ ਇਸ ਦਾ ਜਨਮ ਹੋਇਆ। 1991-92 ਦੇ ਵਿੱਚ ਅਸੀਂ ਆਪਦੀ ਪਾਰਟੀ ਨੂੰ as a political party Akhil Bharatiya Shiv Sena ਰਾਸ਼ਟਰਵਾਦੀ ਦੇ ਤੌਰ ਤੇ ਇਲੈਕਸ਼ਨ ਕਮਿਸ਼ਨ ਵੱਲੋਂ ਰਜਿਸਟਰਡ ਕਰਵਾਇਆ। ਉਹ ਸਾਡੀ ਟਾਈਮਿੰਗ ਕੁਝ ਐਸੀ ਸੀ ਕਿ ਅਸੀਂ ਆਪਣੇ ਆਪ ਨੂੰ ਰਾਜਨੀਤਿਕ ਤੌਰ ਤੇ ਉਭਾਰ ਨਹੀਂ ਸਕੇ, ਲੇਕਿਨ ਹੁਣ ਸਮੇਂ ਦੀ ਮੰਗ ਹੈ ਕਿ ਪੰਜਾਬ ਦੇ ਅੰਦਰ ਨਹੀਂ, ਪੂਰੇ ਨਾਰਥ ਇੰਡੀਆ ਦੇ ਵਿੱਚ ਆਪਣੇ ਅਸੀਂ ਉਮੀਦਵਾਰ ਉਤਾਰੀਏ, ਜਿਹਦੀ ਕਿ ਅਸੀਂ ਸ਼ੁਰੂਆਤ ਇਹਨਾਂ ਕਾਰਪੋਰੇਸ਼ਨ ਇਲੈਕਸ਼ਨਾਂ ਤੋਂ ਸ਼ੁਰੂ ਕਰ ਰਹੇ ਹਾਂ। ਆਉਣ ਵਾਲੇ 2025 ਦੇ ਵਿੱਚ ਦਿੱਲੀ ਦੇ ਇਲੈਕਸ਼ਨ ਹੈ, ਯੂਪੀ ਦੇ ਇਲੈਕਸ਼ਨ ਆ ਰਹੇ ਆ, ਉਹਨਾਂ ਮੱਦੇਨਜ਼ਰ ਰੱਖਦੇ ਹੋਏ ਅਸੀਂ ਵਿਨੋਦ ਜੈਨ ਜੀ ਨੂੰ ਨਾਰਥ ਇੰਡੀਆ ਦਾ ਜਿਹੜਾ ਕਾਰੋਬਾਰ ਸੰਭਾਲਿਆ ਹੈ, ਇਹਨਾਂ ਨੂੰ ਨਾਰਥ ਇੰਡੀਆ ਦਾ ਪ੍ਰੈਜ਼ੀਡੈਂਟ ਸਪੋਰਟ ਕੀਤਾ।
ਹਾਂਜੀ ਪ੍ਰਧਾਨ ਜੀ, ਤੁਸੀਂ ਕੀ ਕਹਿਣਾ ਚਾਹੋਗੇ ਜੀ, ਅੱਜ ਜਿਹੜੀ ਜ਼ਿੰਮੇਵਾਰੀ ਦਿੱਤੀ ਹੈ?
ਜੋ ਤੁਹਾਨੂੰ ਦਿਓੜਾ ਸਾਹਿਬ ਦੱਸ ਰਹੇ ਨੇ ਵੀ ਇਹ ਗੱਲ ਬਿਲਕੁਲ ਸੱਚ ਹੈ ਬਈ ਅਸੀਂ ਜਿੰਨਾ ਸਟਰਗਲ ਸ਼ਿਵ ਸੈਨਾ ਦੇ ਨਾਂ ਤੇ ਕੀਤਾ ਹੈ, ਵੀ ਜੇ ਤੁਸੀਂ ਮੈਨੂੰ ਕੋਈ ਸਵਾਲ ਕਰੋ ਵੀ ਸ਼ਿਵ ਸੈਨਾ ਦਾ ਗਠਨ ਕਦ ਹੋਇਆ, ਸ਼ਿਵ ਸੈਨਾ ਦੀਆਂ ਕੁਰਬਾਨੀਆਂ ਕੀ ਹੈ, ਸ਼ਿਵ ਸੈਨਾ ਦੀ ਦੇਣ ਕੀ ਹੈ, ਤੇ ਮੈਂ ਬੜੀ ਇੱਕ ਛੋਟੀ ਜਿਹੀ ਗੱਲ ਦੱਸ ਸਕਦਾ ਵੀ ਜੇ ਅਸੀਂ ਥੋੜ੍ਹਾ ਜਿਹਾ ਸਮਾਂ ਪਿੱਛੇ ਚੱਲ ਜਾਈਏ, ਅੰਦਾਜ਼ਨ 80-82 ਦੇ ਦੌਰ 'ਚ ਪੰਜਾਬ ਦੇ ਹਾਲਾਤ ਬਹੁਤ ਖਰਾਬ ਹੋ ਗਏ ਸੀ। ਪੰਜਾਬ ਦੇ ਵਿੱਚ ਅੱਤਵਾਦ ਪੂਰੀ ਚਰਮ ਸੀਮਾ ਤੇ ਸੀ। ਉਸ ਟਾਈਮ ਅਸੀਂ ਇੱਕ ਸ਼ਿਵ ਸੈਨਾ ਦਾ ਗਠਨ ਕੀਤਾ। ਸ਼ਿਵ ਸੈਨਾ ਦਾ ਇੱਕ ਜਨੂੰਨ ਸੀ ਵੀ ਇਹ ਪੰਜਾਬ ਸਾਡਾ, ਵੀ ਪੰਜਾਬ ਬਰਬਾਦ ਨਹੀਂ ਹੋਣਾ ਚਾਹੀਦਾ। ਉਸ ਕੰਮ ਦੇ ਵਿੱਚ ਅੰਦਾਜ਼ਨ ਸਾਡੇ 45 ਤੋਂ 50 ਸ਼ਿਵ ਸੈਨਿਕ ਸ਼ਹੀਦ ਹੋ ਗਏ। ਲੜਾਈ ਇੱਕੋ ਹੀ ਸੀ ਵੀ ਪੰਜਾਬ ਨੂੰ ਸੇਵ ਕਰਨਾ ਹੈ, ਕਿਉਂਕਿ ਕੁਝ ਚੰਦ ਲੋਕ ਸੀ ਵੀ ਜਿਹੜਾ ਪੰਜਾਬ ਨੂੰ ਬਰਬਾਦ ਕਰਨਾ ਚਾਹੁੰਦੇ ਸੀ। ਐਗਜ਼ਾਮਪਲ ਵੀ ਹਿੰਦੂ ਸਿੱਖ 'ਚ ਪਾੜ ਪਾਉਣਾ ਚਾਹੁੰਦੇ ਸੀ। ਪਰ ਮੈਂ ਤੁਹਾਨੂੰ ਇੱਕ ਗੱਲ ਦੱਸਣਾ ਚਾਹੁੰਦਾ, ਕਿਉਂਕਿ ਸੱਚ ਹੈ, ਤੁਸੀਂ ਮੇਰੇ ਨਾਲੋਂ ਬਿਹਤਰ ਜਾਣਦੇ ਹੋਵੋਗੇ। ਜੇ ਅੱਜ ਤੋਂ 50-60 ਸਾਲ ਪਿੱਛੇ ਚਲੇ ਜਾਈਏ, ਹਰ ਹਿੰਦੂ ਪਰਿਵਾਰ ਦਾ ਪਹਿਲਾ ਬੱਚਾ ਕੇਸਧਾਰੀ ਹੁੰਦਾ ਸੀ। ਫਿਰ ਅਸੀਂ ਕਿੱਦਾਂ ਮੰਨ ਸਕਦੇ ਹਾਂ ਵੀ ਦੋ ਹੈ? ਇਹੋ ਜਿਹੀਆਂ ਸੈਂਕੜੇ ਐਗਜ਼ਾਮਪਲਸ ਹੋ ਸਕਦੀਆਂ। ਪੰਜਾਬ ਨੂੰ ਅਸੀਂ ਇਕੱਠਾ ਰੱਖਣ ਦੀ ਖਾਤਰ ਅਸੀਂ ਅੱਤਵਾਦ ਦੇ ਖਿਲਾਫ ਬੋਲਦੇ ਸੀ, ਸਰਕਾਰ ਦੇ ਖਿਲਾਫ ਬੋਲਦੇ ਸੀ, ਕਿਉਂਕਿ ਸਾਡਾ ਜਿਹੜਾ ਜ਼ੋਰ ਸੀ ਉਹ ਸਰਕਾਰ ਦੇ ਖਿਲਾਫ ਸੀ ਬੋਲਣ ਦਾ। ਅਸਾਲਟਾਂ ਦਾ ਮੁਕਾਬਲਾ ਆਮ ਆਦਮੀ ਨਹੀਂ ਕਰ ਸਕਦਾ। ਉਹਦੇ ਬਦਲ 'ਚ ਸਾਨੂੰ ਕੀ ਮਿਲਿਆ? ਅਸੀਂ ਅੱਤਵਾਦ ਦੇ ਖਿਲਾਫ ਬੋਲਦੇ ਸੀ, ਸਾਡੇ 50 ਲੜਕੇ ਦੇ ਆਸ-ਪਾਸ ਸ਼ਹੀਦ ਹੋ ਗਏ ਔਰ ਸਾਨੂੰ ਕਿੰਨੀਆਂ ਜੇਲ੍ਹਾਂ ਹੋਈਆਂ। ਮੈਂ ਵਾਹਿਦ ਇੱਕ ਫਖਰ ਨਾਲ ਗੱਲ ਕਵਾਂਗਾ ਵੀ ਇੱਕੋ ਹੀ ਸ਼ਿਵ ਸੈਨਾ ਸੀ ਜਿਹਦੇ ਸੈਂਕੜੇ ਲੜਕਿਆਂ ਨੇ ਜੇਲ੍ਹਾਂ ਕੱਟੀਆਂ। ਉਹਦੇ 'ਚ ਸ਼ੇਰੇ ਪੰਜਾਬ ਜਗਦੀਸ਼ ਤਾਂਗੜੀ, ਜਿਨ੍ਹਾਂ ਨੇ ਪੌਦਾ ਲਗਾਇਆ ਸੀ, ਅੰਦਾਜ਼ਨ ਉਹਨਾਂ ਦੀ ਜੇਲ੍ਹ ਯਾਤਰਾ ਹੋਊਗੀ 22 ਵਾਰ। ਉਹ ਪਹਿਲੇ ਸ਼ਖਸ ਸੀ ਹਿੰਦੂ ਵੀ ਜਿਨ੍ਹਾਂ ਤੇ ਤਿੰਨ ਵਾਰ ਐਨਐਸਏ ਲੱਗਿਆ ਸੀ। ਔਰ 1986 ਦੀ ਜੇ ਗੱਲ ਕਰਾਂ ਤੇ 1986 ਚ ਅੱਤਵਾਦ ਦੇ ਦੌਰਾਨ ਮੇਰੇ ਤੇ ਵੀ ਐਨਐਸਏ ਲੱਗਿਆ ਸੀ। ਪਰ ਉਹ ਸਮਾਂ ਦੇਖ ਲਓ ਕਿਸ ਤਰ੍ਹਾਂ ਦਾ ਹੋਏਗਾ। ਅੱਜ ਸੋਚ ਕੇ ਡਰ ਲੱਗਦਾ ਹੈ ਵੀ ਫਾਦਰ ਸਾਹਿਬ ਮੇਰੇ ਜਲੰਧਰ ਜੇਲ੍ਹ 'ਚ ਤੇ ਮੈਂ ਲੁਧਿਆਣਾ ਜੇਲ੍ਹ 'ਚ ਹੁੰਦਾ ਸੀ। ਟਾਈਮ ਨਿਕਲ ਗਿਆ, ਕਿਉਂਕਿ ਸਾਡੀ ਜਿਹੜੀ ਸੋਚ ਸੀ ਨਾ, ਉਹ ਧਾਰਮਿਕ ਵਿਚਾਰਧਾਰਾ ਦੀ ਜ਼ਿਆਦਾ ਸੀ। ਸਿਆਸਤ ਵੱਲ ਸਾਡਾ ਕੋਈ ਖਿਆਲ ਨਹੀਂ ਸੀ। ਜੇ ਪੰਜਾਬ ਨੂੰ ਬਰਬਾਦ ਕੀਤਾ ਤੇ ਮੈਂ ਖੁੱਲ੍ਹ ਕੇ ਗੱਲ ਕਵਾਂਗਾ, ਜਿੰਨੇ ਸਿਆਸਤਦਾਨ ਹੈ ਉਹਨਾਂ ਨੇ ਪੰਜਾਬ ਨੂੰ ਬਰਬਾਦ ਕੀਤਾ। ਅੱਜ ਵੀ ਚੰਦ ਲੋਕ ਨੇ ਵੀ ਜੇ ਗਿਣਤੀ ਕਰੋ ਤਾਂ ਮੇਰਾ ਖਿਆਲ 200-400 ਵੀ ਬੰਦਾ ਨਹੀਂ ਹੋਊਗਾ ਵੀ ਜਿਹੜਾ ਕੋਈ ਖਾਲਿਸਤਾਨ ਦੀ ਗੱਲ ਕਰਦਾ ਹੋਊਗਾ। ਜਿੱਥੇ ਤੱਕ ਖਾਲਿਸਤਾਨ ਦੀ ਗੱਲ ਕਰਦੇ ਹੋ, ਮੈਂ ਤਾਂ ਆਪਣੇ ਦੋਸਤ ਮਿੱਤਰਾਂ ਨੂੰ, ਹਿੰਦੂ ਸਿੱਖ ਭਾਈਚਾਰੇ ਨੂੰ ਇਹ ਗੱਲ ਕਵਾਂਗਾ ਬਈ ਅੱਜ ਹਾਲਾਤ ਇਹ ਬਣ ਗਏ ਨੇ, ਤੁਸੀਂ ਖਾਲਿਸਤਾਨ ਦੀ ਗੱਲ ਕਰਦੇ ਹੋ ਤੇ ਮੈਂ ਕਵਾਂਗਾ ਵੀ ਖਾਲਿਸਤਾਨ ਹੋ ਰਿਹਾ ਹੈ। ਸਾਡਾ ਅੱਜ ਨਵਾਂ ਯੂਥ ਸਾਰਾ ਹੀ ਤਾਂ ਤੁਹਾਡੇ ਕੈਨੇਡਾ, ਅਮਰੀਕਾ ਨੂੰ ਚੱਲ ਰਿਹਾ।
ਇਸ ਕਰਕੇ ਮੈਂ ਤਾਂ ਅਪੀਲ ਕਰਾਂਗਾ ਵੀ ਆਪਣੇ ਬੱਚਿਆਂ ਨੂੰ ਵੀ ਤੇ ਆਪਣੇ ਦੋਸਤ ਮਿੱਤਰਾਂ ਨੂੰ ਵੀ, ਵੀ ਬੱਚਿਆਂ ਨੂੰ ਉਰੇ ਸਟੱਡੀ ਦਿਓ, ਬਾਹਰ ਦਾ ਜਿਹੜਾ ਜਨੂੰਨ ਆ ਉਹ ਘਟਾਓ।
ਅੱਛਾ ਪ੍ਰਧਾਨ ਜੀ, ਇੱਕ ਤੁਸੀਂ ਜ਼ਿਕਰ ਕੀਤਾ ਸੀ ਨਗਰ ਨਿਗਮ ਕੌਂਸਲਰ ਦੇ ਇਲੈਕਸ਼ਨ ਆ ਵੀ ਤੁਹਾਡੀ ਜਿਹੜੀ ਪਾਰਟੀ ਹੈ ਕਿਸੇ ਦੇ ਨਾਲ ਸਮਝੌਤਾ ਕਰੂਗੀ, ਗੱਠਜੋੜ ਕਰੂਗੀ?
ਦੇਖੋ, ਕੁਝ ਗੱਲਾਂ ਨਾ ਟਾਈਮ ਦੇ ਮੁਤਾਬਕ ਦੇਖੀਆਂ ਜਾ ਸਕਦੀਆਂ। ਪਹਿਲਾਂ ਤੁਹਾਨੂੰ ਅਸੀਂ ਇੱਕ ਗੱਲ ਦੱਸੀ ਹੈ ਵੀ ਅਸੀਂ ਧਾਰਮਿਕ ਵਿਚਾਰ ਹੋਣ ਦੇ ਖਾਤਰ ਕਦੀ ਇਹਦੇ ਸੋਚਿਆ ਨਹੀਂ ਸੀ। ਐਨਾ ਸਟਰਗਲ ਕਰਨ ਤੋਂ ਬਾਅਦ ਵੀ ਅਸੀਂ ਮਹਿਸੂਸ ਕਰਦੇ ਹਾਂ ਵੀ ਸਾਨੂੰ ਰਾਜਨੀਤੀ 'ਚ ਵੀ ਆਪਣੇ ਆਪ ਨੂੰ ਲੈ ਕੇ ਜਾਣਾ ਚਾਹੀਦਾ। ਉਹਦੇ ਮੁਤਾਬਕ ਅਸੀਂ ਅੱਜ ਫਿਲਹਾਲ ਸੋਚਦੇ ਹਾਂ ਵੀ ਕੋਈ ਇਲੈਕਸ਼ਨਸ ਆਊਗੇ ਤੇ ਅਸੀਂ ਉੱਥੇ ਫਾਈਟ ਕਰਾਂਗੇ। ਅੱਗੇ ਟਾਈਮ ਤੇ ਡਿਪੈਂਡ ਕਰਦਾ ਵੀ ਜੇ ਕਿਸੇ ਨਾਲ ਕੋਈ ਸਮਝੌਤਾ ਹੁੰਦਾ ਹੋਊ ਪੰਜਾਬ ਦੀ ਬਿਹਤਰੀ ਲਈ ਤੇ ਉਹ ਅਸੀਂ ਕਰਾਂਗੇ ਜੀ।
ਤੇ ਕਿਹੜੀ ਪਾਰਟੀ ਨਾਲ ਸਮਝੌਤਾ ਕਰੋਗੇ? ਭਾਜਪਾ ਨਾਲ ਕਰੋਗੇ, ਕਾਂਗਰਸ ਨਾਲ ਕਰੋਗੇ, ਕਿਹੜੀ ਪਾਰਟੀ ਨਾਲ ਕਰੋਗੇ?
ਫਿਲਹਾਲ ਤਾਂ ਅਸੀਂ ਸਿਰਫ ਆਪਣੀ ਸ਼ਿਵ ਸੈਨਾ ਦੀ ਗੱਲ ਕਰਦੇ ਹਾਂ ਵੀ ਸਾਡੀ ਹਰ ਮੁਮਕਿਨ ਕੋਸ਼ਿਸ਼ ਹੋਊਗੀ ਵੀ ਤੁਸੀਂ ਅੱਜ ਨੋਟ ਕੀਤਾ ਹੋਊਗਾ ਵੀ ਪੰਜਾਬ 'ਚ ਸ਼ਿਵ ਸੈਨਾ ਬਹੁਤ ਬਣ ਗਈਆਂ, ਵੀ ਸਾਡੀ ਪਹਿਲੀ ਕੋਸ਼ਿਸ਼ ਹੋਊਗੀ ਵੀ ਸਾਰਿਆਂ ਨੂੰ ਇੱਕ ਪਲੇਟਫਾਰਮ ਤੇ ਲੈ ਕੇ ਆਈਏ।
ਤੇ ਅੱਜ ਜੈਨ ਸਾਹਿਬ ਨੂੰ ਜਿਹੜੀ ਜ਼ਿੰਮੇਵਾਰੀ ਦਿੱਤੀ, ਕਿਹੜੇ ਅਹੁਦੇ ਦਿੱਤੇ ਹੈ?
ਜੈਨ ਸਾਹਿਬ ਨੂੰ ਮੈਂ ਤੁਹਾਨੂੰ ਦੱਸਿਆ ਵੀ ਨਾਰਦਰਨ ਇੰਡੀਆ ਦਾ ਅਸੀਂ ਪ੍ਰੈਜ਼ੀਡੈਂਟ ਲਗਾਇਆ।
ਹਾਂਜੀ ਜੈਨ ਸਾਹਿਬ, ਤੁਸੀਂ ਕੀ ਕਹਿਣਾ ਚਾਹੋਗੇ? ਆਈ ਜਿਹੜਾ ਇੱਕ ਫਰੇਮ ਵਧੀਆ ਸੀ। ਬ੍ਰਦਰ ਸਿੱਧਾ ਹੈ ਉਹ ਥੋੜਾ ਜਿਹਾ। ਹਾਂਜੀ ਜੈਨ ਸਾਹਿਬ, ਜਿਹੜੀ ਅੱਜ ਜ਼ਿੰਮੇਵਾਰੀ ਮਿਲੀ ਹੈ ਕਿ ਕਿਵੇਂ ਨਿਭਾਓਗੇ ਸਰ, ਕੀ ਕਹਿਣਾ ਚਾਹੋਗੇ?
ਅੱਜ ਬਹੁਤ ਹੀ ਮੇਰੇ ਲਈ ਖੁਸ਼ੀ ਦਾ ਦਿਨ ਹੈ ਕਿ ਮੈਨੂੰ ਸਾਡੇ ਪ੍ਰਧਾਨ ਸੁਨੀਲ ਤਾਂਗੜੀ ਜੀ ਨੇ ਇੱਕ ਬਹੁਤ ਵੱਡੀ ਜ਼ਿੰਮੇਵਾਰੀ ਦਿੱਤੀ ਹੈ। ਜਿਸ ਉਮੀਦ ਦੇ ਨਾਲ ਇਹਨਾਂ ਨੇ ਮੈਨੂੰ ਜ਼ਿੰਮੇਵਾਰੀ ਦਿੱਤੀ ਹੈ, ਮੈਂ ਇਹਨਾਂ ਨੂੰ ਇਸ ਚੀਜ਼ ਦਾ ਵਿਸ਼ਵਾਸ ਦਿਵਾਉਣਾ ਕਿ ਅਸੀਂ ਪੂਰੀ ਜ਼ੋਰ ਤਨ ਮਨ ਧਨ ਨਾਲ ਇੱਥੇ ਵਿੱਚ ਜੋ ਸਾਡੇ ਤੇ ਉਮੀਦ ਰੱਖਦੇ ਨੇ ਉਹ ਤੋਂ ਬਾਅਦ ਕੰਮ ਕਰਕੇ ਦਿਖਾਵਾਂਗੇ, ਕਿਉਂਕਿ ਅੱਜ ਪੰਜਾਬ ਨੂੰ ਜ਼ਰੂਰਤ ਹੈ ਉਹਨਾਂ ਲੋਕਾਂ ਦੀ ਜਿਹੜੇ ਇਮਾਨਦਾਰੀ ਦੇ ਨਾਲ ਪੰਜਾਬ ਲਈ ਕੰਮ ਕਰਨਾ ਚਾਹੁੰਦੇ ਹੈ। ਉਹ ਜਦੋਂ ਇਹਨਾਂ ਦੇ ਮੈਂ ਵਿਚਾਰ ਪਤਾ ਲੱਗਿਆ ਤਾਂ ਮੈਨੂੰ ਬੜਾ ਵਧੀਆ ਲੱਗਿਆ, ਇਸ ਲਈ ਮੈਂ ਪਾਰਟੀ ਜੁਆਇਨ ਕੀਤੀ ਹੈ ਤੇ ਅਸੀਂ ਪੂਰੀ ਜ਼ੋਰ ਦੇ ਨਾਲ ਇਹਨੂੰ ਅੱਗੇ ਲੈ ਕੇ ਜਾਵਾਂਗੇ। ਇਹ ਜਿਹੜਾ ਕੰਮ ਹੈ ਅੱਜ ਤੋਂ ਹੀ ਸ਼ੁਰੂ ਕਰ ਦਾਂਗੇ ਤਾਂ ਕਿ ਬਹੁਤ ਜਲਦੀ ਅਸੀਂ ਆਪਣੇ ਮਕਾਮ ਜਿੱਥੇ ਪਹੁੰਚਣਾ ਚਾਹੁੰਦੇ ਹਾਂ ਪਹੁੰਚ ਸਕੀਏ।
ਕੀ ਜਿਹੜੇ ਸਾਥੀ ਪਹੁੰਚੇ ਉਹਨਾਂ ਦਾ ਕਿੱਦਾਂ ਧੰਨਵਾਦ ਕਰਨਾ ਚਾਹੋਗੇ?
ਜਿਹੜੇ ਸਾਡੇ ਇੱਥੇ ਜਿੰਨੇ ਵੀ ਅੱਜ ਸ਼ਿਵ ਸੈਨਾ ਦੇ ਨਾਲ ਲੋਕ ਆਏ ਨੇ, ਇਹਨਾਂ ਦਾ ਮੈਂ ਬਹੁਤ ਧੰਨਵਾਦ ਕਰਦਾ, ਕਿਉਂਕਿ ਜਦ ਤੱਕ ਸਾਡੇ ਨਾਲ ਲੋਕ ਨਹੀਂ ਜੁੜੇ ਹੋਣਗੇ ਅਸੀਂ ਕੰਮ ਨਹੀਂ ਕਰ ਸਕਦੇ। ਮੈਂ ਉਮੀਦ ਕਰਦਾ ਵੀ ਜਿੰਨੇ ਲੋਕ ਅੱਜ ਇੱਥੇ ਆਏ ਨੇ, ਜੇ ਸਾਰੇ ਹੀ ਇਹ ਸਾਡੇ ਨਾਲ ਚੱਲਣਗੇ, ਸਾਡੀ ਸਪੋਰਟ ਕਰਨਗੇ, ਤਾਂ ਅਸੀਂ ਇਹਨਾਂ ਚੀਜ਼ ਦੀ ਗਰੰਟੀ ਦਵਾਉਂਦੇ ਹਾਂ ਕਿ ਬਹੁਤ ਜਲਦੀ ਅਸੀਂ ਇੱਕ ਚੰਗੇ ਮੰਚ 'ਤੇ ਪਹੁੰਚ ਜਾਵਾਂਗੇ।
ਜਿਹਦਾ ਪੂਰੇ ਇੰਡੀਆ ਦੇ ਵਿੱਚ ਨਾਮ ਹੋਵੇਗਾ।
ਜੈਨ ਸਾਹਿਬ, ਤੁਹਾਡੇ ਮੋਢਿਆਂ ਤੇ ਇੱਕ ਬੜੀ ਵੱਡੀ ਜ਼ਿੰਮੇਵਾਰੀ ਦਿੱਤੀ ਹੈ ਸ਼ਿਵ ਸੈਨਾ ਨੇ। ਇਹਦੇ ਤੇ ਬਖੂਬੀ ਹੁਣ ਸਮਾਜ ਦੇ ਵਿੱਚ ਤੁਸੀਂ ਵਿਚਰਨਾ ਤੇ ਸਮਾਜ ਦੇ ਹਿੱਤ ਲਈ ਕਿਹੜੇ ਕਿਹੜੇ ਕੰਮ ਨੇ ਜਿਹੜੇ ਤੁਸੀਂ ਕਰੋਗੇ?
ਸਭ ਤੋਂ ਪਹਿਲਾਂ ਕੰਮ ਇਹ ਹੋਏਗਾ ਜਿਹੜਾ ਹਿੰਦੂ ਸਿੱਖ ਏਕਤਾ ਦਾ ਕੰਮ, ਕਿਉਂਕਿ ਸਾਨੂੰ ਦੋ ਹਿੱਸਿਆਂ 'ਚ ਵੰਡਿਆ ਜਾ ਰਿਹਾ। ਪਹਿਲਾਂ ਅਸੀਂ ਇਸ ਚੀਜ਼ ਦਾ ਹੀ ਪ੍ਰਚਾਰ ਕਰਾਂਗੇ ਕਿ ਅਸੀਂ ਪਹਿਲੇ ਹਿੰਦੂ ਸਿੱਖ ਇੱਕੋ ਹੀ ਕੌਮ ਹੈ, ਅਸੀਂ ਸਾਰੇ ਪੰਜਾਬੀ ਹਾਂ, ਸਾਨੂੰ ਪੰਜਾਬੀਆਂ ਲਈ ਕੰਮ ਕਰਨਾ ਚਾਹੀਦਾ। ਅਸੀਂ ਵੰਡੇ ਨਹੀਂ ਰਹਿਣਾ। ਜੇ ਅਸੀਂ ਪੰਜਾਬੀਆਂ ਲਈ ਕੰਮ ਕਰਾਂਗੇ ਤਾਂ ਪੰਜਾਬ ਲਈ ਕੰਮ ਹੋ ਜਾਏਗਾ, ਬਹੁਤ ਜਲਦੀ ਅਸੀਂ ਅੱਗੇ ਪਹੁੰਚ ਜਾਵਾਂਗੇ। ਲੜਾਈ ਝਗੜੇ ਵਾਲਾ ਕੰਮ ਜਿਹੜਾ ਵਾ, ਉਹ ਅਸੀਂ ਕਰਨ ਨਹੀਂ ਆਏ। ਅਸੀਂ ਸਮਾਜ ਦੇ ਫਾਇਦੇ ਲਈ ਕੰਮ ਕਰਨਾ ਹੈ। ਉਹ ਵੀ ਜਿਹੜੀ ਚੀਜ਼ ਦੀ ਸਮਾਜ ਨੂੰ ਲੋੜ ਹੋਏਗੀ, ਅਸੀਂ ਪੂਰੇ ਜ਼ੋਰ ਦੇ ਨਾਲ ਉਸ ਕੰਮ ਨੂੰ ਕਰਨ ਦੀ ਕੋਸ਼ਿਸ਼ ਕਰਾਂਗੇ।
ਜੈਕਾਰੇ ਵੀਰ ਬਜਰੰਗੇ।
ਹਰ ਹਰ ਮਹਾਦੇਵ। ਮਾਫ ਕਰਨੀ ਕਰਨਾ ਮੈਂ ਥੋੜਾ ਹਲ ਹੁਣ ਤੇ ਕੱਲੇ ਕੱਲੇ ਲਾਉਣਾ ਸਵਾਲ ਜਵਾਬ ਕਰਨੇ ਨੇ। ਇੱਕ ਮਿੰਟ ਪ੍ਰਧਾਨ ਜੀ।
ਜੈਨ ਸਾਹਿਬ,
ਆਪਾਂ ਨਾ
ਨਿਗਮ ਚੋਣਾਂ ਲੜਨ
ਮੈਂ ਵੀ 1 to 1।
5 minute ਲਗਾ ਲਓ, 1 to 1 ਆਪਾਂ ਕਰ ਲਈਏ। ਆਪਾਂ ਕਦੀ ਸ਼ੋਅ ਕਰਾਂਗੇ ਨਾ ਬਾਤ ਉੱਤੇ ਤੁਹਾਡੇ ਕਹਿਣ ਤੋਂ ਪਹਿਲਾਂ ਹੀ ਬਾਤ ਇਹਨਾਂ ਨੇ ਫਿਰ ਉਹਨਾਂ ਤਾਂ ਕਹਿੰਦੇ ਨਹੀਂ, ਆਪਾਂ ਪ੍ਰਧਾਨ ਜੀ ਤੋਂ ਹੀ ਪਵਾਵਾਂਗੇ। ਤੁਸੀਂ ਬਾਅਦ ਚ ਕਰ ਲਿਓ 1 to 1।
ਕਿਉਂ?
ਤੁਹਾਡੇ ਤਾਂ ਆਪਣੇ ਚੈਨਲ ਨੇ।
ਮੇਰਾ ਆਪਣਾ ਚੈਨਲ ਹੈ।
ਹਾਂ, ਆਪਣਾ ਹੀ ਹੈ। ਉਹ ਦੇਖੋ, ਲਿਖਿਆ ਨਾ ਆਪਣੀ ਆਵਾਜ਼, ਤੁਹਾਡੀ ਆਪਣੀ ਆਵਾਜ਼।
ਆਪਣੀ ਆਵਾਜ਼ ਹੈ ਤਾਂ ਆਪਣੀ ਆਵਾਜ਼ ਫਿਰ ਬੋਲ ਵੀ ਕਿਉਂ?
ਮੇਰੀ ਆਪਣੀ ਆਵਾਜ਼ ਤਾਂ ਹੈ ਹੀ ਨਹੀਂ। ਮੇਰੀ ਤਾਂ ਹਾਂ, ਉਹ ਬੋਲਣਗੇ ਨਾ, ਮੈਂ ਕਹਾਂਗਾ ਬੋਲੋ।
ਕਿਸੇ ਹੋਰ ਆਵਾਜ਼ ਨੂੰ ਬੋਲੋਗੇ ਫਿਰ?
ਉਹ ਵਿਆਹ ਕਰਾਣੇ ਉਹ ਤਾਂ ਕਿੱਥੇ
ਪਹਿਲੇ ਨਾ ਆਪਾਂ ਉੱਥੋਂ ਬਾਈਟ ਕਰ ਲੈਂਦੇ ਆ ਨਾ, ਬਾਅਦ ਚ ਫਿਰ ਮੈਂ ਜੈਨ ਸਾਹਿਬ।
ਉਹਨਾਂ ਦਾ ਬੇਟਾ ਹੈ, ਉਹਨਾਂ ਦਾ ਬੇਟਾ, ਉਹਨਾਂ ਨੂੰ ਵੀ ਸਵਾਲ ਕਰ ਸਕਦੇ ਹੋ। ਉਹ ਤੁਸੀਂ ਕਿਉਂ ਨਹੀਂ ਪਾਰਟੀ ਤੌਰ ਤੇ ਸਵਾਲ ਕਰਦੇ? ਉਹੀ ਜਿਹੜੇ ਤੈਨੂੰ ਕਿਹਾ, ਉਹ ਬੇਟਾ ਹੈ ਉਹਨਾਂ ਦਾ।
ਸੁਨੀਲ
ਸੁਨੀਲ ਤਾਂਗੜੀ ਜੀ ਦਾ ਬੇਟਾ ਹੈ।
ਬਾਹਲੀਆਂ ਗੱਲਾਂ ਛੱਡ ਦੋ, ਸ਼ਾਰਟ ਚ ਬਸ। ਅੱਜ ਮੈਂ ਨਿਗਮ ਚੋਣਾਂ ਵੀ ਅਸੀਂ ਲੜਾਂਗੇ ਸਾਰੀ ਉਹ
ਮੈਂ ਸੁਨੀਲ ਤਾਂਗੜੀ, ਪ੍ਰੈਜ਼ੀਡੈਂਟ ਅਖਿਲ ਭਾਰਤੀ ਸ਼ਿਵ ਸੈਨਾ ਰਾਸ਼ਟਰਵਾਦੀ। ਅੱਜ ਵਿਨੋਦ ਜੈਨ ਜੀ ਨੂੰ ਅਸੀਂ ਇੱਕ ਜ਼ਿੰਮੇਵਾਰੀ ਸੋਚੀ ਹੈ, ਦਿੱਤੀ ਹੈ ਵੀ ਉਹਦੇ ਬਾਰੇ ਵੀ ਮੈਂ ਤੁਹਾਨੂੰ ਕੁਝ ਦੱਸਣਾ ਚਾਹੁੰਦਾ ਕਿ ਪਹਿਲਾਂ ਵੀ ਮੈਂ ਤੁਹਾਨੂੰ ਇੱਕ ਜ਼ਿਕਰ ਕੀਤਾ ਸੀ ਵੀ ਸਾਡੇ ਜਿਹੜੇ ਵਿਚਾਰ ਹੈ ਉਹ ਧਾਰਮਿਕ ਸੀ। ਐਨੇ ਸਟਰਗਲ ਕਰਨ ਤੋਂ ਬਾਅਦ ਅਸੀਂ ਅੱਜ ਮਹਿਸੂਸ ਕੀਤਾ ਵੀ ਅਸੀਂ ਇਲੈਕਸ਼ਨ ਪਾਰਟਿਸਪੇਟ ਕਰੀਏ, ਵੀ ਹੁਣ ਨਗਰ ਨਿਗਮ ਦੀਆਂ ਚੋਣਾਂ ਆ ਰਹੀਆਂ, ਵੀ ਸਾਡੀ ਹਰ ਮੁਮਕਿਨ ਕੋਸ਼ਿਸ਼ ਹੈ ਵੀ ਉਹਦੇ 'ਚ ਅਸੀਂ ਪਾਰਟਿਸਪੇਟ
ਨਿਗਮ ਚੋਣਾਂ ਲੜੋਗੇ ਜੀ? ਨਿਗਮ ਚੋਣਾਂ ਲੜਨ ਦਾ ਪੂਰੇ ਪੰਜਾਬ 'ਚ ਜਾਂ
ਹਾਂ, ਨਿਗਮ ਚੋਣਾਂ ਲੜਾਂਗੇ। ਪੂਰੇ ਪੰਜਾਬ ਦੀ ਸੋਚ ਰੱਖ ਕੇ ਚੱਲਦੇ ਹਾਂ। ਅੱਗੇ ਪ੍ਰਭੂ ਇੱਛਾ ਵੀ ਜੇ ਅਸੀਂ ਮਨ ਬਣਾਇਆ ਤੇ ਜ਼ਰੂਰ ਅਸੀਂ ਬਣੇਗੇ।
ਅੱਜ ਜ਼ਿੰਮੇਵਾਰੀ ਵੀ ਦਿੱਤੀ ਗਈ ਜੈਨ ਸਾਹਿਬ ਨੂੰ।
ਜ਼ਿੰਮੇਵਾਰੀ ਉਹਨਾਂ ਨੂੰ ਦਿੱਤੀ ਗਈ ਨਾਰਥਰਨ ਇੰਡੀਆ ਦੀ, ਹੈਗੀ ਹੈ, ਪਰ ਉਹ ਪੰਜਾਬ 'ਚ ਹੈ ਤਾਂ ਪਹਿਲਾ ਟਾਈਮ ਅਸੀਂ ਪੰਜਾਬ 'ਚ ਕੰਮ ਕਰੀਏ।
ਕਿਹੜੀ ਪਾਰਟੀ ਨਾਲ ਸਮਝੌਤਾ ਕਰੋਗੇ?
ਦੇਖੋ, ਸਮਝੌਤੇ ਦਾ ਮੈਂ ਹਜੇ ਨਹੀਂ ਕੁਝ ਕਹਿ ਸਕਦਾ, ਇਹ ਡਿਪੈਂਡ ਕਰਦਾ ਸਰਕਮਸਟੈਂਸਿਸ ਤੇ। ਅਸੀਂ ਆਪਣਾ ਅੱਜ ਮਨ ਬਣਾਇਆ ਕਿ ਪਹਿਲਾਂ ਅਸੀਂ ਫਾਈਟ
ਧੰਨਵਾਦ ਕਰਦਾ।